ਕਬੀਰ ਸਾਤ ਸਮੁੰਦਹਿ ਮਸ ਕਰਹੁ, ਕਲਮ ਕਰੋ ਬਨਰਾਏ। ਵਸਦਾ ਕਾਗਦ ਜੋ ਕਰੋ, ਹਰ ਜਸ ਲਿਖਣ ਨ ਜਾਏ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਇਕਿਆਸੀ ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਵਾਹਿਗੁਰੂ ਪਰਮੇਸ਼ਰ ਦੀ ਵਡਿਆਈ ਨੂੰ ਬਿਆਨ ਕਰਦੇ ਨੇ ਕਿ ਉਹ ਪਰਮਾਤਮਾ ਅਕਾਲ ਪੁਰਖ ਜਿਹੜਾ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ, ਜਿਹਨੇ ਪੂਰੇ ਜਗਤ ਦਾ ਨਿਰਮਾਣ ਕੀਤਾ ਹੋਇਆ ਹੈ, ਇਸ ਪਸਾਰੇ ਇਸ ਖਿਲਾਰੇ ਨੂੰ ਪੈਦਾ ਕਰਨ ਵਾਲਾ ਉਹ ਪਰਮੇਸ਼ਰ ਬਹੁਤ ਵੱਡੀ ਹਸਤੀ ਹੈ। ਸਤਿਗੁਰ ਕਹਿੰਦੇ ਨੇ ਬਹੁਤ ਵੱਡਾ ਗੁਣਾਂ ਦਾ ਖਜ਼ਾਨਾ ਹੈ, ਬਖਸ਼ਿਸ਼ਾਂ ਦਾ ਘਰ ਹੈ। ਤੇ ਉਸ ਮਾਲਕ ਪਰਮੇਸ਼ਰ ਦੀਆਂ ਬਖਸ਼ਿਸ਼ਾਂ ਰਹਿਮਤਾਂ ਗਿਣੀਆਂ ਅਤੇ ਮਿਣੀਆਂ ਨਹੀਂ ਜਾ ਸਕਦੀਆਂ। ਪਰਮਾਤਮਾ ਸਾਡੀ ਪਹੁੰਚ ਤੋਂ ਪਰੇ ਹੈ ਤੇ ਉਹ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਰਸਾਂ ਦਾ ਘਰ ਹੈ। ਸਤਿਗੁਰ ਕਹਿੰਦੇ ਨੇ ਉਸ ਮਾਲਕ ਨੂੰ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਵੀ ਜਪਿਆ ਜਾ ਸਕਦਾ ਹੈ, ਦੱਸਿਆ ਜਾ ਰਿਹਾ ਹੈ, ਮਾਲਕ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜੇ ਕੋਈ ਬੰਦਾ ਪਰਮਾਤਮਾ ਦੀ ਭਗਤੀ ਛੱਡ ਕੇ ਵਾਹਿਗੁਰੂ ਪਰਮੇਸ਼ਰ ਦਾ, ਅਕਾਲ ਪੁਰਖ ਜੀ ਦਾ ਅੰਤ ਪਾਉਣ ਦੀ ਕੋਸ਼ਿਸ਼ ਕਰੇ ਤਾਂ ਮਹਾਰਾਜ ਸਾਹਿਬ ਦੇ ਕਹਿਣ ਮੁਤਾਬਕ, ਭਗਤ ਕਬੀਰ ਸਾਹਿਬ ਦੇ ਦੱਸਣ ਮੁਤਾਬਕ ਉਹਦਾ ਇਹ ਯਤਨ ਕੋਝਾ ਹੈ। ਸਤਿਗੁਰੂ ਕਬੀਰ ਸਾਹਿਬ ਉਚਾਰਨ ਕਰਦੇ ਨੇ, ਕਬੀਰ ਸਾਤ ਸਮੁੰਦਰ ਮਸ ਕਰੋ। ਜੇ ਮੰਨ ਲਓ ਸੱਤ ਸਮੁੰਦਰ ਨੇ ਜਿਹੜੇ, ਇਹਨਾਂ ਦੀ ਸਿਆਹੀ ਬਣਾ ਲਈਏ, ਇਹ ਪਾਣੀ ਹੈ ਜਿਹੜਾ, ਮਹਾਰਾਜ ਸਾਹਿਬ ਕਹਿੰਦੇ ਸੱਤੇ ਸਮੁੰਦਰਾਂ ਦਾ ਇਹ ਸਿਆਹੀ ਬਣਾਉਣ ਲਈ ਵਰਤ ਲਿਆ ਜਾਵੇ, ਸੱਤੇ ਸਮੁੰਦਰ ਹੁਣ ਸਿਆਹੀ ਦੇ ਭਰੇ ਹੋਏ। ਕਲਮ ਕਰੋ ਬਨ ਰਾਏ, ਜਿੰਨੀ ਬਨਸਪਤੀ ਹੈ, ਜਿੰਨੇ ਦਰਖਤ ਨੇ, ਇਹ ਸਾਰਿਆਂ ਦੀਆਂ ਕਲਮਾਂ ਬਣਾ ਲਈਏ। ਕਬੀਰ ਸਾਹਿਬ ਵੀ ਇਹ ਮਹਾਰਾਜ ਸੱਚੇ ਪਾਤਸ਼ਾਹ ਵੀ ਜੇ ਆਪਾਂ ਕਬੀਰ ਸਾਹਿਬ ਨੂੰ ਪੁੱਛੀਏ ਵੀ ਸੱਤ ਸਮੁੰਦਰਾਂ ਦੀ ਸਿਆਹੀ ਹੋਵੇ, ਸਾਰੀ ਧਰਤੀ ਜਿਹੜੀ ਹੈ ਇਹ ਕਾਗਜ਼ ਬਣਾ ਲਈ ਜਾਵੇ, ਸਾਰੇ ਦਰਖਤਾਂ ਦੀਆਂ ਹੁਣ ਬਣਾਈਆਂ ਹੋਈਆਂ ਕਲਮਾਂ, ਬਸੁਦਾ ਕਾਗਦ ਜੋ ਕਰੋ ਹਰ ਜਸ ਲਿਖਣ ਨਾ ਜਾਏ। ਕਿ ਇਹ ਜਿਹੜਾ ਸੱਤੇ ਸਮੁੰਦਰ, ਸਾਰੇ ਦਰਖਤਾਂ ਦੀਆਂ ਕਲਮਾਂ ਤੇ ਧਰਤੀ ਦਾ ਬਣਾਇਆ ਹੋਇਆ ਕਾਗਜ਼ ਹੈ ਜਿਹੜਾ, ਇਹਨੂੰ ਕਾਗਜ਼ ਦੇ ਰੂਪ ਵਿੱਚ ਧਰਤੀ ਵਰਤ ਲਈਏ, ਭਾਵ ਦਰਖਤ ਵਰਤ ਲਈਏ ਕਲਮਾਂ ਦੇ ਰੂਪ ਵਿੱਚ, ਸਮੁੰਦਰਾਂ ਦੀ ਬਣਾ ਲਈਏ ਸਿਆਹੀ, ਫਿਰ ਪਰਮਾਤਮਾ ਦਾ ਅੰਤ ਪਾਇਆ ਜਾ ਸਕਦਾ? ਕਬੀਰ ਸਾਹਿਬ ਕਹਿੰਦੇ ਨੇ, ਹਰ ਜਸ ਲਿਖਣ ਨਾ ਜਾਏ। ਪਰਮਾਤਮਾ ਦੇ ਗੁਣ ਨੇ ਜਿਹੜੇ, ਐਡੀ ਵੱਡੀ ਵਡਿਆਈ ਹੈ, ਉਹ ਲਿਖੀ ਨਹੀਂ ਜਾਣੀ। ਪਰਮਾਤਮਾ ਦਾ ਅੰਤ ਨਹੀਂ ਨਾ ਪਾਇਆ ਜਾ ਸਕਦਾ। ਜਿਹਦਾ ਅੰਤ ਹੋਏਗਾ ਉਹਦਾ ਅਸੀਂ ਅਖੀਰ ਲਿਖ ਸਕਦੇ ਹਾਂ, ਪਰ ਪਰਮਾਤਮਾ ਦਾ ਅੰਤ ਕੋਈ ਨਹੀਂ, ਉਹ ਬੇਅੰਤ ਹੈ। ਅਤੇ ਮਹਾਰਾਜ ਸਾਹਿਬ ਕਹਿੰਦੇ ਨੇ, ਬੇਅੰਤ ਨੂੰ ਫਿਰ ਲਿਖਿਆ ਨਹੀਂ ਜਾ ਸਕਦਾ, ਬੇਅੰਤ ਨੂੰ ਤੇ ਫਿਰ ਜਪਿਆ ਹੀ ਜਾ ਸਕਦਾ। ਉਸ ਬੇਅੰਤ ਪਰਮਾਤਮਾ ਦਾ ਤਾਂ ਸਿਮਰਨ ਹੀ ਕੀਤਾ ਜਾ ਸਕਦਾ, ਉਹਦੀ ਬੰਦਗੀ ਕੀਤੀ ਜਾ ਸਕਦੀ ਹੈ। ਅੰਤ ਪਾ ਕੇ ਸਤਿਗੁਰੂ ਕਹਿੰਦੇ ਨੇ ਤੇ ਲੈਣਾ ਵੀ ਕੀ ਹੈ? ਉਹ ਵੱਡਾ ਹੀ ਇੰਨਾ ਹੈ, ਸਤਿਗੁਰ ਕਹਿੰਦੇ ਨੇ ਉਹਦਾ ਅੰਤ ਪਾ ਕੇ ਕੀ ਲਏਗਾ? ਇਸ ਕਰਕੇ ਪਰਮਾਤਮਾ ਦੇ ਅੰਤ ਪਾਉਣ ਦੀਆਂ ਕੋਝੀਆਂ ਕੋਸ਼ਿਸ਼ਾਂ ਛੱਡ ਕੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਜੀ ਦੀ ਬੰਦਗੀ ਕਰ। ਪਰਮਾਤਮਾ ਦੀ ਬੰਦਗੀ ਵਿੱਚ ਸਾਰੇ ਸੁੱਖ ਤੇ ਆਨੰਦ ਨੇ। ਜੇ ਪਰਮਾਤਮਾ ਦਾ ਅੰਤ ਪਾਉਣ ਤੁਰ ਪਿਆ, ਤੇਰੀ ਜ਼ਿੰਦਗੀ ਦਾ ਅੰਤ ਹੋ ਜਾਣਾ, ਪਰ ਪਰਮਾਤਮਾ ਦਾ ਅੰਤ ਨਹੀਂ ਲੱਭਣਾ। ਉਹ ਪਰਮਾਤਮਾ ਵਾਹਿਗੁਰੂ ਬਹੁਤ ਵੱਡੀ ਹਸਤੀ ਹੈ, ਉਹਦਾ ਅਖੀਰ ਲੱਭਣਾ ਮੁਸ਼ਕਲ ਹੈ। ਅਤੇ ਇਸ ਕਰਕੇ ਤੇਰੀ ਜ਼ਿੰਦਗੀ ਦਾ ਅਖੀਰ ਆਉਣ ਤੋਂ ਪਹਿਲਾਂ ਪਹਿਲਾਂ ਤੂੰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪ ਕੇ ਆਪਣਾ ਜੀਵਨ ਲੇਖੇ ਵਿੱਚ ਲਾ ਲਾ, ਇਹਨੂੰ ਸਫਲ ਕਰ ਲਾ। ਮਹਾਰਾਜ ਸਾਹਿਬ ਕਹਿੰਦੇ ਨੇ ਪਰਮਾਤਮਾ ਦਾ ਅੰਤ ਨਹੀਂ ਪੈਣਾ, ਉਹ ਬੇਅੰਤ ਹੈ। ਉਸ ਬੇਅੰਤ ਨੂੰ ਜਪਿਆ ਕਰ ਅਤੇ ਆਪਣਾ ਜੀਵਨ ਸਫਲਾ ਕਰ, ਪਾਤਸ਼ਾਹ ਕਹਿੰਦੇ।